Thank you, Lord. Thank you, Jesus. Thank you, Lord. ਧੰਨਵਾਦ ਯੀਸ਼ੂ। Thank you, ਸਰਵਸ਼ਕਤੀਮਾਨ ਪਰਮੇਸ਼ਵਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਵਰ। Thank you, Jesus. Thank you, Jesus. Thank you, Jesus. Thank you, Jesus. Hallelujah, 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 hallelujah. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਤੇਰੀ ਮਹਿਮਾ ਹੋ, ਤੇਰੀ ਸਤੁਤੀ ਹੋ ਪਰਮੇਸ਼ਰ, ਤੇਰਾ ਹੀ ਧੰਨਵਾਦ ਹੋ ਪਰਮੇਸ਼ਰ, ਤੇਰਾ ਹੀ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. ਐ ਸਰਵਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਲਾਰਡ, ਅੱਜ ਦੀ ਸੁਬਹ, ਅੱਜ ਦੀ ਸਵੇਰ ਦੇ ਲਈ ਪਰਮੇਸ਼ਰ, ਅੱਜ ਦੀ ਬਿਊਟੀਫੁਲ ਮਾਰਨਿੰਗ ਦੇ ਲਈ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ, we welcome you in the mighty name of Jesus. ਖੁਦਾਵੰਦ, ਤੁਹਾਡਾ ਸਵਾਗਤ ਕਰਦੇ ਹਾਂ। My great master, my great teacher, my great gentleman, ਖੁਦਾਵੰਦ ਸਰਵ ਸ਼ਕਤੀਮਾਨ ਜੀਵਿਤ ਪਰਮੇਸ਼ਰ ਦੇ ਜੀਵਿਤ ਆਤਮਾ, ਤੁਹਾਡੇ ਤੋਂ ਬਿਨਾਂ ਅਸੀਂ ਕੁਝ ਨਹੀਂ ਹਾਂ। ਪਵਿੱਤਰ ਆਤਮਾ, ਆਓ ਸਾਡੀ ਅਗਵਾਈ ਕਰੋ। ਪਿਤਾ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਸਾਨੂੰ ਬੈਠਣਾ ਸਿਖਾਓ, ਪ੍ਰਾਰਥਨਾ ਕਰਨੀ ਸਿਖਾਓ, ਉਹਦੀਆਂ ਗਹਿਰੀਆਂ ਤੇ ਡੂੰਘੀਆਂ ਗੱਲਾਂ ਨੂੰ ਲੈਣਾ ਸਿਖਾਓ। ਪਵਿੱਤਰ ਆਤਮਾ, ਬੁੱਧੀ, ਅਕਲ ਔਰ ਸਮਝ ਦਿਓ ਪਵਿੱਤਰ ਆਤਮਾ, ਤਾਂ ਕਿ ਪਿਤਾ ਦੀ ਆਵਾਜ਼ ਨੂੰ ਅਸੀਂ ਸੁਣ ਸਕੀਏ, ਸਮਝ ਸਕੀਏ ਪਰਮੇਸ਼ਰ, ਉਸ ਉੱਤੇ ਅਸੀਂ ਚੱਲ ਸਕੀਏ, ਉਹਦੀਆਂ ਬਹੁਤ ਸਾਰੀਆਂ ਰੂਹਾਂ ਨੂੰ ਅਸੀਂ ਬਚਾ ਸਕੀਏ ਔਰ ਬਹੁਤਿਆਂ ਦੇ ਲਈ ਅਸੀਂ ਇੱਕ ਬਰਕਤ ਦਾ ਕਾਰਨ ਬਣ ਸਕੀਏ। ਇਹ ਨਾ ਤੇ ਬਲ ਨਾਲ, ਨਾ ਤੇ ਸ਼ਕਤੀ ਨਾਲ ਖੁਦਾਵੰਦ, ਪਰ ਤੇਰੇ ਆਤਮਾ ਤੋਂ ਬਿਨਾ ਅਸੀਂ ਨਹੀਂ ਕਰ ਪਾਵਾਂਗੇ। ਇਸ ਲਈ ਪਵਿੱਤਰ ਆਤਮਾ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਅਸੀਂ ਤੇਰੇ ਤੋਂ ਬਿਨਾ ਕੁਝ ਵੀ ਨਹੀਂ ਹਾਂ। ਤਾਂ ਕਿ ਜਦ ਤੱਕ ਤੂੰ ਨਾ ਸਾਨੂੰ ਤਿਆਰ ਕਰੇ, ਅਸੀਂ ਤਿਆਰ ਹੋ ਨਹੀਂ ਸਕਦੇ। ਜਦ ਤੱਕ ਤੂੰ ਨਾ ਸਾਨੂੰ ਖੜਾ ਕਰੇ, ਅਸੀਂ ਖੜੇ ਹੋ ਨਹੀਂ ਸਕਦੇ। ਜਦ ਤੱਕ ਤੂੰ ਨਾ ਘੱਲੇ ਪਰਮੇਸ਼ਰ, ਅਸੀਂ ਜਾ ਨਹੀਂ ਸਕਦੇ ਪਿਤਾ ਪਰਮੇਸ਼ਰ। ਇਸ ਲਈ ਪਵਿੱਤਰ ਆਤਮਾ, ਸਾਨੂੰ ਤੇਰੀ ਜ਼ਰੂਰਤ ਆ। ਖੁਦਾਵੰਦ, ਸਾਨੂੰ ਤਿਆਰ ਕਰ, ਸਾਨੂੰ ਖੜਿਆ ਕਰ, ਸਾਨੂੰ ਭਰ ਪਵਿੱਤਰ ਆਤਮਾ, ਸਾਨੂੰ ਆਨਰ ਤੇ ਆਦਰ ਵਾਲਾ ਬਰਤਨ ਬਣਾ ਖੁਦਾਵੰਦ ਖੁਦਾ। ਸੋ ਸਭ ਜਨ ਕਹੋ ਇਸੇ ਤਰ੍ਹਾਂ, ਪਵਿੱਤਰ ਆਤਮਾ, ਅਸੀਂ ਤੇਰੇ ਤੋਂ ਬਿਨਾ ਕੁਝ ਨਹੀਂ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਇਸ ਬਿਊਟੀਫੁਲ ਪ੍ਰੈਜ਼ੈਂਸ ਦੇ ਵਿੱਚ। ਖੁਦਾਵੰਦ ਖੁਦਾ, ਸਾਡੀ ਅਗਵਾਈ ਕਰੋ ਪਰਮੇਸ਼ਰ, ਸਾਨੂੰ ਚਲਾਓ ਖੁਦਾਵੰਦ ਖੁਦਾ। ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ ਪਰਮੇਸ਼ਰ ਦੀ ਹਰ ਇੱਕ ਭਲਾਈ ਨੂੰ ਯਾਦ ਕਰਦੇ ਹੋਇਆਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ ਕਿ ਖੁਦਾਵੰਦ, ਤੂੰ ਸਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਤੂੰ ਸਾਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਗਿਆ ਪਰਮੇਸ਼ਰ, ਤੂੰ ਸਾਨੂੰ ਸੁਖਦਾਇਕ ਪਾਣੀਆਂ ਕੋਲ ਲੈ ਗਿਆ ਖੁਦਾਵੰਦ ਖੁਦਾ। ਯਹੋਵਾ ਪਰਮੇਸ਼ਰ, ਤੂੰ ਸਾਡੀ ਜਾਨ ਵਿੱਚ ਜਾਨ ਪਾਉਣ ਵਾਲਾ ਪਰਮੇਸ਼ਰ ਆ। ਖੁਦਾਵੰਦਾ, ਤੂੰ ਆਪਣੇ ਧਰਮ ਦੇ ਮਾਰਗ ਵਿੱਚ ਆਪਣੇ ਨਾਮ ਦੇ ਨਿਮਿਤ ਸਾਡੀ ਅਗਵਾਈ ਕਰਨ ਵਾਲਾ ਪਰਮੇਸ਼ਰ ਆ। ਤੂੰ ਸਾਡੇ ਵਿਰੋਧੀਆਂ ਦੇ ਸਨਮੁਖ ਸਾਡੇ ਲਈ ਮੇਜ਼ ਸਜਾਉਣ ਵਾਲਾ ਖੁਦਾਵੰਦ ਖੁਦਾ ਪਿਤਾ, ਅਸੀਂ ਤੇਰੀ ਪ੍ਰੈਜ਼ੈਂਸ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ ਪਿਤਾ। ਤੂੰ ਸਾਡਾ ਸਾਮਰਥੀ ਪਰਮੇਸ਼ਰ, ਤੂੰ ਸਾਡਾ ਮਦਦਗਾਰ ਹੈ ਖੁਦਾਵੰਦ ਖੁਦਾ।
ਤੂੰ ਸਾਨੂੰ ਉਧਾਰ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ। ਜਦ ਵੀ ਅਸੀਂ ਤੈਨੂੰ ਪੁਕਾਰਿਆ, ਤੂੰ ਸਾਨੂੰ ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾਇਆ। ਸਾਡੀਆਂ ਸਾਰੀਆਂ ਪ੍ਰਾਰਥਨਾ ਨੂੰ ਸੁਣ ਕੇ ਖੁਦਾਵੰਦ ਖੁਦਾ, ਤੂੰ ਸਾਨੂੰ ਆਪਣੇ ਹਜ਼ੂਰੋਂ ਉੱਤਰ ਭੇਜਦਾ ਖੁਦਾਵੰਦ ਖੁਦਾ। ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਹਰ ਸੰਕਟ ਦੇ ਸਮੇਂ ਪਿਤਾ ਤੂੰ ਸਾਨੂੰ ਬਚਾਉਣਾ, ਸਾਨੂੰ ਸੰਭਾਲਦਾ ਪਰਮੇਸ਼ਰ। ਸਾਡੇ ਅੱਗੇ ਹੋ ਕੇ ਪਰਮੇਸ਼ਰ ਤੂੰ ਚੱਲਦਾ ਖੁਦਾਵੰਦ, ਆਪਣੀ ਸਹਾਇਤਾ ਭਰੇ ਹੱਥ ਨੂੰ ਤੂੰ ਸਾਡੇ ਲਈ ਭੇਜਦਾ ਖੁਦਾਵੰਦ ਖੁਦਾ। ਹੇ ਪਰਮੇਸ਼ਰ, ਮੈਂ ਆਪਣਾ ਪਹਿਲਾ ਫਲ, ਸਮੇਂ ਦਾ ਪਹਿਲਾ ਫਲ ਤੈਨੂੰ ਦਿੰਨਾ ਪਰਮੇਸ਼ਰ, ਦਿੰਨੀ ਆ ਖੁਦਾਵੰਦ ਖੁਦਾ। ਅੱਜ ਇਹਨੂੰ ਆਪਣੇ ਸਵਰਗ ਰਾਜ ਚ ਕਬੂਲ ਕਰ। ਅਸੀਂ ਜਾਣਦੇ ਹਾਂ ਕਿ ਅਸੀਂ ਆਪਣੀਆਂ ਕੋਠੜੀਆਂ 'ਚ ਖੁਦਾਵੰਦ ਖੁਦਾ ਗੁਪਤ ਦੇ ਅੱਗੇ ਜੋ ਤੇਰੇ ਅੱਗੇ ਪ੍ਰਾਰਥਨਾ ਕਰਦੇ, ਅਸੀਂ ਜਾਣਦੇ ਖੁਦਾਵੰਦ ਤੂੰ ਸਾਨੂੰ ਪਬਲਿਕ ਹੀ ਇਹਦਾ ਅਵਾਰਡ ਦੇਣ ਵਾਲਾ ਪਰਮੇਸ਼ਰ ਆ, ਤੂੰ ਸਾਨੂੰ ਬਲੈਸ ਕਰਨ ਵਾਲਾ ਪਰਮੇਸ਼ਰ ਆ, ਤੂੰ ਸਾਨੂੰ ਪਬਲਿਕ ਹੀ ਪਰਮੇਸ਼ਰ ਖੁਦਾਵੰਦ ਖੁਦਾ ਉੱਚਾ ਕਰਨ ਵਾਲਾ ਪਰਮੇਸ਼ਰ ਆ, ਤੂੰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਸਾਨੂੰ ਚਮਕਾਉਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ। ਹੇ ਖੁਦਾਵੰਦ, ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਸਰਵ ਸ਼ਕਤੀਮਾਨ ਪਰਮੇਸ਼ਰ। ਜਿੰਨੇ ਜਨ ਅੱਜ ਦੀ ਇਸ ਪ੍ਰੈਜ਼ੈਂਸ ਦੇ ਵਿੱਚ ਜੁੜ ਚੁੱਕੇ ਆ, ਤੇਰਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ, ਬਲੈਸ ਕਰੇ, ਬਰਕਤ ਦੇਵੇ ਖੁਦਾਵੰਦ ਖੁਦਾ, ਔਰ ਤੇਰੇ ਕਰੀਬ ਲੈ ਕੇ ਜਾਵੇ। ਤੇਰਾ ਆਤਮਾ ਇੱਕ ਇੱਕ ਜਨ ਨੂੰ ਪਿਤਾ ਆਦਰ ਵਾਲੇ ਬਰਤਨ ਬਣ ਜਾਣ ਪਰਮੇਸ਼ਰ, ਇਹ ਤੇਰੀ ਮਹਿਮਾ ਦਾ ਕਾਰਨ ਬਣ ਜਾਣ। ਇੱਕ ਇੱਕ ਜਨ, ਇਹਨਾਂ ਦੇ ਘਰ, ਇਹਨਾਂ ਦੇ ਪਰਿਵਾਰ, ਇਹਨਾਂ ਦੇ ਫਾਈਨੈਂਸ ਪਰਮੇਸ਼ਰ, ਇਹਨਾਂ ਦੇ ਉੱਤੇ ਤੇਰਾ ਅਨੁਗ੍ਰਹਿ, ਤੇਰੀ ਦਇਆ, ਤੇਰੀ ਕਰੁਣਾ ਕਾਰਿਆ ਕਰੇ ਸਰਵ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਖੁਦਾਵੰਦ, ਅੱਜ ਮੈਂ ਤੇਰੇ ਦੂਤਾਂ ਦੀਆਂ ਬੋਲੀਆਂ ਬੋਲ ਪਾਵਾਂ ਪਰਮੇਸ਼ਰ, ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਮੇਰੀ ਗੈਰ ਜ਼ੁਬਾਨ ਨੂੰ ਔਰ ਵਧਾ ਪਵਿੱਤਰ ਆਤਮਾ, ਮੈਨੂੰ ਮਸਹ ਕਰ ਪਰਮੇਸ਼ਰ, ਮੇਰੇ ਹੋਠਾਂ ਨੂੰ ਮਸਹ ਕਰ, ਮੇਰੇ ਜੀਵਨ ਨੂੰ ਮਸਹ ਕਰ, ਮੇਰੇ ਸ਼ਬਦਾਂ ਨੂੰ ਮਸਹ ਕਰ ਸਾਮਰਥੀ ਪਰਮੇਸ਼ਰ। ਰੇਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ਿਖਾ ਥਾਰਾ ਬਾਰਾ ਯਾਕਾ ਥਾ ਨਾਲਾ ਰਾ ਬਾਰਾ ਰੋਬੋਰੋ ਯੋਕੋਤੋ ਰੋਬੋਰੋ ਸ਼ਿਖਾ ਤਾਰਾ ਬਾ ਯਾਕਾ ਥਾ ਨਾਲਾ ਰਾ ਬਾਬਾ ਰੇਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇਬੋਰੋ ਸ਼ਿਖਾ ਥਾਰਾ ਬਾਰਾ ਯਾਕਾ ਥਾ ਨਾਲਾ ਰਾ ਬਾਰਾ ਸ਼ਿਖਾ ਥਾ ਨਾ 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 ਮਾ ਯਾਕਾ ਥਾ ਨਾਲਾ ਰਾ ਬਾਰਾ ਰਾਖਾ ਥਾਰਾ ਬਾਰਾ ਸ਼ਿਖਾ ਥਾ ਨਾਲਾ ਰਾ ਬਾਬਾ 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 ਰੋਬੋਰੋ ਯੋਕੋਤੋ ਨੁੱਲ ਰੋਬੋਰੋ ਸ਼ਿਖਾ ਥਾਰਾ ਬਾ ਯਾਕਾ ਥਾ ਨਾਲਾ ਰਾ ਬਾਰਾ। ਪਵਿੱਤਰ ਆਤਮਾ, ਤੇਰੀ ਫਾਇਰ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ। ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ ਸਾਮਰਥੀ ਪਰਮੇਸ਼ਰ। ਤੇਰਾ ਪਾਕ ਰੂਹ ਇੱਕ ਇੱਕ ਜਨ ਨੂੰ ਟੱਚ ਕਰੇ, ਬਲੈਸ ਕਰੇ, ਅਨੁਗ੍ਰਹਿ ਦੇਵੇ ਪਰਮੇਸ਼ਰ। ਅੱਜ ਦੇ ਤੇਰੇ ਵਚਨ ਨੂੰ ਪੜ੍ਹਨ ਦੇ ਲਈ, ਸਮਝਣ ਦੇ ਲਈ, ਉਸ ਤੇ ਚੱਲਣ ਦੇ ਲਈ, ਉਸ ਦੇ ਦੁਆਰਾ ਪ੍ਰਾਰਥਨਾ ਕਰਨ ਦੀ ਤੇਰਾ ਆਤਮਾ ਇਹਨਾਂ ਦੀ ਬੁੱਧੀ, ਇਹਨਾਂ ਦੀ ਸਮਝ, ਇਹਨਾਂ ਦੀ ਅਕਲ ਨੂੰ ਖੋਲੇ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਇਹਨਾਂ ਦੇ ਹਿਰਦਿਆਂ 'ਚ ਕਾਰਿਆ ਕਰੇ ਪਰਮੇਸ਼ਰ, ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚ ਕਾਰਿਆ ਕਰੇ। ਅੱਜ ਦਾ ਤੇਰਾ ਵਰਡ ਪਰਮੇਸ਼ਰ ਇਹਨਾਂ ਨੂੰ ਛੁਡਾਵੇ, ਇਹਨਾਂ ਨੂੰ ਬਚਾਵੇ ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ। ਇਹਨਾਂ ਨੂੰ ਪਰਮੇਸ਼ਰ ਮਨ ਦੇ ਤੇ ਪਿਤਾ ਤੇਰੇ ਵਚਨ ਦੇ ਉੱਤੇ ਮਨਨ ਕਰਨ ਦਾ ਪਰਮੇਸ਼ਰ, ਤਾਂ ਕਿ ਤੇਰੀਆਂ ਭਲਾਈਆਂ ਨੂੰ ਦੇਖ ਪਾਉਣ। ਪਵਿੱਤਰ ਆਤਮਾ, ਇਹਨਾਂ ਨੂੰ ਟੱਚ ਕਰ, ਇੱਕ ਇੱਕ ਜਨ ਨੂੰ ਬਲੈਸ ਕਰ, ਮਸਹ ਕਰ, ਇੱਕ ਇੱਕ ਜਨ ਦੇ ਉੱਤੇ ਤੇਰਾ ਅਨੁਗ੍ਰਹਿ, ਤੇਰੀ ਦਇਆ, ਤੇਰੀ ਕਰੁਣਾ ਕਾਰਿਆ ਕਰੇ ਪਰਮੇਸ਼ਰ। ਇੱਕ ਇੱਕ ਜਨ ਦੇ ਉੱਤੇ ਪਰਮੇਸ਼ਰ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ ਪਰਮੇਸ਼ਰ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ ਪਰਮੇਸ਼ਰ, ਤੇਰਾ ਮਸਹ ਕਾਰਿਆ ਕਰੇ ਖੁਦਾਵੰਦ ਖੁਦਾ। ਸੋ ਸਭ ਜਨ ਪਵਿੱਤਰ ਆਤਮਾ ਦਾ ਆਨਰ ਕਰਦੇ ਹਾਂ ਅੱਜ ਦੇ ਉਸ ਪਰਮੇਸ਼ਰ ਦੇ ਵਰਡ ਨੂੰ, ਜਿਸ ਨੂੰ ਖੁਦਾਵੰਦ ਖੁਦਾ ਨੇ ਆਪਣੇ ਨਾਮ ਤੋਂ ਵੀ ਮਹੱਤਵਪੂਰਨ ਆਦਰ ਦਿੱਤਾ, ਉਸ ਪਰਮੇਸ਼ਰ ਦੇ ਵਚਨ ਦਾ ਆਦਰ ਕਰਨਾ ਸ਼ੁਰੂ ਕਰੋ। ਪਰਮੇਸ਼ਰ ਦੇ ਵਚਨ ਨੂੰ ਪੁਕਾਰਨਾ ਸ਼ੁਰੂ ਕਰੋ, ਉਹਦੀ ਸਾਮਰਥ ਨੂੰ ਪੁਕਾਰਨਾ ਸ਼ੁਰੂ ਕਰੋ ਕਿ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਕਿ ਅੱਜ ਦੇ ਵਰਡ ਦੇ ਦੁਆਰਾ ਤੂੰ ਸਾਨੂੰ ਪਰਮੇਸ਼ਰ ਛੂਏਗਾ, ਸਾਡੇ ਨਾਲ ਗੱਲ ਕਰੇਗਾ ਪਿਤਾ, ਸਾਡੇ ਆਤਮਿਕ ਅੱਖਰ ਕੰਨਾਂ ਨੂੰ ਖੋਲੇਗਾ, ਸਾਡੇ ਮਨ ਪਰਮੇਸ਼ਰ ਤੂੰ ਪਵਿੱਤਰ ਕਰੇਗਾ, ਸਾਨੂੰ ਵਿਵੇਕ ਜੀਵਿਤ ਦੇਂਗਾ ਆਪਣੇ ਵਚਨ ਦੇ ਦੁਆਰਾ ਪਰਮੇਸ਼ਰ, ਔਰ ਸਾਡੇ ਤੇ ਦਇਆ ਤੇ ਕਰੁਣਾ ਕਰੇਗਾ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦਿਆਂ ਹਾਂ ਮੇਰੇ ਨਾਲ ਅੱਜ ਇਸ ਵਚਨ ਨੂੰ ਪੜ੍ਹਨਾ ਸ਼ੁਰੂ ਕਰਾਂਗੇ। ਜੋ ਜਨ ਨਹੀਂ ਵੀ ਪੜ੍ਹ ਸਕਦੇ, ਉਹ ਵੀ ਮੇਰੇ ਨਾਲ ਇੱਕ ਮਨ ਹੋ ਕੇ ਇਸ ਵਚਨ ਨੂੰ ਸੁਣੋ ਔਰ ਮੇਰੇ ਮਗਰ ਉਸ ਵਚਨ ਨੂੰ ਪੜ੍ਹਨਾ ਸ਼ੁਰੂ ਕਰੋ, ਕਿਉਂਕਿ ਪਰਮੇਸ਼ਰ ਅੱਜ ਤੁਹਾਨੂੰ ਬਲੈਸ ਕਰੇਗਾ, ਤੁਹਾਨੂੰ ਆਸ਼ੀਸ਼ਿਤ ਕਰੇਗਾ। ਪਰਮੇਸ਼ਰ ਦਾ ਵਚਨ ਅੱਜ ਤੁਹਾਨੂੰ ਸੇਮ ਨਹੀਂ ਛੱਡੇਗਾ, ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਹਾਲੇਲੂਇਆ। ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਚੁੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਮੇਰੀ ਸਹਾਇਤਾ ਯਹੋਵਾ ਤੋਂ ਹੈ, ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ। ਉਹ ਤੇਰੇ ਪੈਰ ਨੂੰ ਡੋਲਣ ਨਾ ਦੇਵੇਗਾ, ਤੇਰਾ ਰਾਖਾ ਨਾ ਉਂਘਲਾਵੇਗਾ। ਵੇਖ, ਇਜ਼ਰਾਈਲ ਦਾ ਰਾਖਾ ਨਾ ਉਂਘਲਾਵੇਗਾ, ਨਾ ਸੌਵੇਗਾ। ਯਹੋਵਾ ਤੇਰਾ ਰਾਖਾ ਹੈ, ਯਹੋਵਾ ਤੇਰੇ ਸੱਜੇ ਹੱਥ ਤੇ ਤੇਰਾ ਸਾਇਆ ਹੈ। ਨਾ ਦਿਨੇ ਸੂਰਜ ਤੈਨੂੰ ਮਾਰੇਗਾ, ਨਾ ਰਾਤੀ ਚੰਦਰਮਾ। ਯਹੋਵਾ ਸਾਰੀ ਬਦੀ ਤੋਂ ਤੇਰੀ ਰੱਖਿਆ ਕਰੇਗਾ, ਉਹ ਤੇਰੀ ਜਾਨ ਦੀ ਰੱਖਿਆ ਕਰੇਗਾ। ਯਹੋਵਾ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਸਦੀਪ ਕਾਲ ਤੱਕ ਰੱਖਿਆ ਕਰੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਰਬ ਸ਼ਕਤੀਮਾਨ ਪਰਮੇਸ਼ਰ, ਤੇਰੇ ਇਸ ਜੀਵਿਤ ਵਚਨ ਦੇ ਲਈ ਪਿਤਾ, ਇੱਕ ਇੱਕ ਜਨ ਦਾ ਇਸ ਦੇ ਵਚਨ ਨੂੰ ਪੜਿਆ ਜਾਣਾ 100 ਗੁਣਾ ਫਲ ਲੈ ਕੇ ਆਵੇ ਪਿਤਾ। ਕੋਈ ਵੀ ਅੰਧਕਾਰ ਦੀ ਸ਼ੈਤਾਨੀ ਤਾਕਤ ਅੱਜ ਦੇ ਵਚਨ ਦੇ ਫਲ ਨੂੰ ਚੁਰਾ ਨਾ ਸਕੇ ਪਿਤਾ। ਤੇਰਾ ਮਸਹ, ਤੇਰਾ ਗ੍ਰੇਸ, ਤੇਰੀ ਸਾਮਰਥ ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਪਿਤਾ। ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ ਇੱਕ ਇੱਕ ਜਨ ਦੇ ਉੱਤੇ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਕਾਰਿਆ ਕਰੇ ਪਰਮੇਸ਼ਰ, ਔਰ ਸਾਨੂੰ ਤੇਰੇ ਯੋਗ, ਤੇਰੇ ਲਾਇਕ ਬਣਾਵੇ। ਅਸੀਂ ਫਲ ਲੈ ਕੇ ਆਈਏ ਪਰਮੇਸ਼ਰ, ਬਹੁਤਾਇਤ ਦਾ ਫਲ ਪਰਮੇਸ਼ਰ, 100 ਗੁਣਾ ਫਲ ਪਰਮੇਸ਼ਰ, ਜਿਸ ਦੇ ਲਈ ਤੂੰ ਸਾਨੂੰ ਭੇਜਿਆ। ਤੂੰ ਕਿਹਾ, ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਮੈਂ ਤੁਹਾਨੂੰ ਫਲਦਾਇਕ ਬਣਾ ਕੇ ਭੇਜਿਆ। ਅਸੀਂ ਫਲਦਾਰ ਹੋਵਾਂਗੇ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਇੱਕ ਇੱਕ ਜਨ ਫਲਦਾਰ ਹੋਵੇਗਾ ਪਰਮੇਸ਼ਰ। ਇੱਕ ਇੱਕ ਜਨ ਦੇ ਜੀਵਨ ਦੇ ਉੱਤੇ ਤੇਰਾ ਰੂਹ ਕਾਰਿਆ ਕਰੇ, ਤੇਰੀ ਸਾਮਰਥ ਕਾਰਿਆ ਕਰੇ, ਤੇਰਾ ਮਸਹ ਕਾਰਿਆ ਕਰੇ, ਪਵਿੱਤਰ ਆਤਮਾ, ਤੇਰੇ ਹੋਲੀ ਗੋਸਟ ਦੀ ਫਾਇਰ ਕਾਰਿਆ ਕਰੇ ਖੁਦਾਵੰਦ ਖੁਦਾ। ਸੋ ਸਭ ਜਨ ਹੋਲੀ ਗੋਸਟ ਦੀ ਫਾਇਰ ਨੂੰ ਮੰਗਣਾ ਸ਼ੁਰੂ ਕਰੋ। ਫਾਇਰ ਪ੍ਰਾਰਥਨਾ ਦੇ ਲਈ ਰੈਡੀ ਹੋ ਜਾਓ। ਅੱਜ ਦੇ ਵਚਨ ਦੇ ਆਧਾਰ ਤੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਦਾ ਆਤਮਾ ਤੁਹਾਨੂੰ ਬਲੈਸ ਕਰੇ, ਤੁਹਾਨੂੰ ਆਸ਼ੀਸ਼ਿਤ ਕਰੇ, ਤੁਹਾਨੂੰ ਛੁਡਾਵੇ, ਤੁਹਾਨੂੰ ਬਚਾਵੇ, ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ ਸੇਮ ਨਾ ਛੱਡੇ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰਾਖਾ ਥਾਨਾ ਲਾਰਾ ਬਾਰਾ ਸ਼ਾਖਾ ਥਾਰਾ ਬਾਰਾ ਯਾਖਾ ਥਾਨਾ ਲਾਰਾ ਬਾਬਾ ਬਾਬਾ ਬਾਬਾ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾਰਾ ਬਾਰਾ ਯਾਖਾ ਥਾਨਾ ਲਾ ਬਾਬਾ। ਹੇ ਸਰਬ ਸ਼ਕਤੀਮਾਨ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਪਰਮੇਸ਼ਰ ਤੇਰੀ ਹਜ਼ੂਰੀ ਵਿੱਚ ਬੈਠੇ ਪਿਤਾ, ਤੇਰੇ ਹੋਲੀ ਗੋਸਟ ਦੀ ਫਾਇਰ ਇੱਕ ਇੱਕ ਜਨ ਨੂੰ ਟੱਚ ਕਰੇ, ਮਸਹ ਕਰੇ, ਬਲੈਸ ਕਰੇ ਪਰਮੇਸ਼ਰ, ਆਸ਼ੀਸ਼ਿਤ ਕਰੇ, ਗ੍ਰੇਸ ਦੇਵੇ ਪਰਮੇਸ਼ਰ। ਤੇਰਾ ਆਤਮਾ ਇੱਕ ਇੱਕ ਜਨ ਨੂੰ ਵਧਾਵੇ, ਜੁੜਾਵੇ, ਬਲੈਸ ਕਰੇ ਪਰਮੇਸ਼ਰ। ਖੁਦਾਵੰਦ, ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ ਰਾਈਟ now ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਪਿਤਾ। ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਖੁਦਾਵੰਦ ਖੁਦਾ ਕਿਸੇ ਵੀ ਜਨ ਦੀ ਆਤਮਿਕ ਅੱਖਾਂ ਨੂੰ ਬੰਦ ਕਰਨਾ ਚਾਹੁੰਦੀਆਂ ਪਰਮੇਸ਼ਰ, ਇਹਨਾਂ ਦੀਆਂ ਆਤਮਿਕ ਅੱਖਾਂ ਖੁੱਲਣ ਤੋਂ ਰੋਕਣਾ ਚਾਹੁੰਦੀਆਂ ਪਰਮੇਸ਼ਰ, ਹਰ ਉਹ ਪਾਪ, ਹਰ ਉਹ ਗੁਨਾਹ, ਹਰ ਇੱਕ ਉਹ ਬੁਰਾਈ ਪਰਮੇਸ਼ਰ, ਜਿਨ੍ਹਾਂ ਨੇ ਇਹਨਾਂ ਦੀਆਂ ਆਤਮਿਕ ਅੱਖਾਂ ਨੂੰ ਬੰਦ ਕੀਤਾ ਹੋਇਆ ਪਰਮੇਸ਼ਰ, ਉਹਨਾਂ ਸਭ ਗੰਦੀਆਂ ਆਤਮਾ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਹਰ ਇੱਕ ਜਨ ਪ੍ਰਾਰਥਨਾ ਕਰੋ ਕਿ ਪਰਮੇਸ਼ਰ, ਹਰ ਇੱਕ ਉਹ ਪਾਪ, ਹਰ ਇੱਕ ਉਹ ਗੁਨਾਹ, ਹਰ ਇੱਕ ਉਹ ਬੁਰਾਈ, ਹਰ ਇੱਕ ਉਹ ਡੈਵਲ ਦੀ ਯੋਜਨਾ ਜੋ ਸਾਡੀਆਂ ਆਤਮਿਕ ਅੱਖਾਂ ਨੂੰ ਖੁੱਲਣ ਤੋਂ ਰੋਕਦੀ ਆ ਪਰਮੇਸ਼ਰ, ਸਾਡੀ ਬੁੱਧੀ ਨੂੰ ਖੁੱਲਣ ਤੋਂ ਰੋਕਦੀ ਆ, ਤੇਰੀ ਈਸ਼ਵਰੀ ਬੁੱਧੀ ਲੈਣ ਤੋਂ ਸਾਨੂੰ ਰੋਕਦੀਆਂ ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਸਾਡੇ ਬੱਚਿਆਂ ਨੂੰ, ਮੇਰੇ ਹਸਬੈਂਡ, ਮੇਰੀ ਵਾਈਫ ਨੂੰ, ਮੇਰੇ ਪਰਿਵਾਰ ਨੂੰ, ਮੇਰੇ ਚਰਚ ਫੈਮਿਲੀ ਮੈਂਬਰਸ ਨੂੰ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਕਹੋ ਕਿ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੇਰੇ ਗ੍ਰੇਸ ਨੂੰ ਡਿਸਗ੍ਰੇਸ ਵਿੱਚ ਬਦਲਦਾ ਪਰਮੇਸ਼ਰ, ਤੇਰੀ ਮਹਿਮਾ ਨੂੰ ਪਰਮੇਸ਼ਰ ਮੇਰੀ ਜ਼ਿੰਦਗੀ 'ਚ ਆਉਣ ਤੋਂ ਰੋਕਦਾ, ਮੇਰੀ ਲਾਈਫ ਦੀ ਗ੍ਰੇਟਨੈਸ ਨੂੰ ਚੁਰਾਉਂਦਾ ਪਰਮੇਸ਼ਰ, ਮੇਰੇ ਬੱਚਿਆਂ ਦੀ, ਮੇਰੇ ਫਾਈਨੈਂਸ ਦੀ ਪਰਮੇਸ਼ਰ ਗ੍ਰੇਟਨੈਸ ਨੂੰ ਚੁਰਾਉਂਦਾ, ਮੇਰੇ ਗਰਭ ਦੀ ਗ੍ਰੇਟਨੈਸ ਨੂੰ ਚੁਰਾਉਂਦਾ, ਮੇਰੇ ਬਿਜ਼ਨਸ ਦੀ, ਮੇਰੇ ਜੌਬ ਦੀ, ਮੇਰੇ ਡਾਕੂਮੈਂਟਸ ਦੀ, ਮੇਰੀ ਮੈਰਿਡ ਲਾਈਫ ਦੀ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੈਨੂੰ ਡਿਸਗ੍ਰੇਸ ਵਿੱਚ ਲੈ ਕੇ ਜਾਂਦਾ ਪਰਮੇਸ਼ਰ ਔਰ ਮੇਰੇ ਗ੍ਰੇਸ ਨੂੰ ਚੁਰਾਉਂਦਾ ਪਰਮੇਸ਼ਰ, ਮੇਰੀ ਗਲੋਰੀ ਨੂੰ, ਮੇਰੀ ਮਹਿਮਾਮਈ ਜੀਵਨ ਨੂੰ ਚੁਰਾਉਂਦਾ, ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ, ਸਭ ਗੁੱਝੇ ਗੁਨਾਹ ਪਾਪ ਦੇ ਉੱਤੇ ਪਰਮੇਸ਼ਰ, ਅੱਜ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ। ਐ ਡੈਵਲ, ਮੈਂ ਤੈਨੂੰ ਫਾਇਰ ਦਿੰਦਾ ਵਾਂ, ਮੈਂ ਪਵਿੱਤਰ ਆਤਮਾ ਦੀ ਅੱਗ ਤੇਰੇ ਤੇ ਰਿਲੀਜ਼ ਕਰਦਾ ਵਾਂ। ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ ਕੇ ਕਹੋ ਕਿ ਸ਼ੈਤਾਨ, ਮੈਂ ਤੇਰਾ ਸਾਹਮਣਾ ਕਰਦਾ ਵਾਂ ਔਰ ਮੈਂ ਤੇਰੇ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਵਾਂ। ਹਰ ਇੱਕ ਉਹ ਗਲੋਰੀ ਜੋ ਤੂੰ ਮੇਰੀ ਚੁਰਾਈ ਹੈ, ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਚ ਉਹਨੂੰ ਰਿਸੀਵ ਕਰਦਾ ਵਾਂ। ਮੈਂ ਫਿਰ ਤੋਂ ਤੇਰੇ ਤੋਂ ਵਾਪਸ ਲੈਣਾ, ਮੈਂ ਤੇਰੇ ਤੋਂ ਫਿਰ ਤੋਂ ਵਾਪਸ ਲੈਣਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ। ਮੇਰੀ ਗਲੋਰੀ, ਮੇਰੀ ਗ੍ਰੇਸ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਫਿਰ ਤੋਂ ਵਾਪਸ ਆ ਰਹੀ ਆ। ਮੇਰੇ ਫਲ ਕਦੀ ਕੱਚੇ ਨਾ ਝੜਨਗੇ। ਮੈਂ ਫਲਦਾਰ ਹੋਵਾਂਗਾ। ਮੈਂ ਬਹੁਤਿਆਂ ਵਿੱਚ ਮਹਿਮਾ ਦਾ ਕਾਰਨ ਬਣਾਂਗਾ। ਮੈਂ ਪਰਮੇਸ਼ਰ ਦੀ ਵਡਿਆਈ ਦਾ ਕਾਰਨ ਬਣਾਂਗਾ। ਐ devil, catch fire, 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 fire in the name of Jesus. ਮੈਂ ਆਪਣੀ ਲਾਈਫ ਚੋਂ ਮੈਂ ਤੈਨੂੰ ਆਊਟ ਕਰਦਾ, ਆਪਣੀ ਫੈਮਿਲੀ ਚੋਂ ਆਊਟ ਕਰਦਾ, ਆਪਣੇ ਬੱਚਿਆਂ ਚੋਂ ਮੈਂ ਤੈਨੂੰ ਆਊਟ ਕਰਦਾ, ਆਪਣੇ ਫਾਈਨੈਂਸ ਚੋਂ ਮੈਂ ਤੈਨੂੰ ਆਊਟ ਕਰਦਾ।
ਆਪਣੇ ਬਿਜ਼ਨਸ ਚੋਂ, ਆਪਣੇ ਗਰਭ ਚੋਂ ਮੈਂ ਤੈਨੂੰ ਆਊਟ ਕਰਦਾ, ਆਊਟ ਕਰਦਾ, ਆਊਟ ਕਰਦਾ, ਆਊਟ ਕਰਦਾ। Devil, catch fire, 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 fire. Holy Ghost fire, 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 fire in the name of Jesus. ਰੇਬੋਰੋ ਸ਼ੇਕੇ ਥੇਨੇ ਲੇ ਰੇਬੋਰੋ ਸ਼ਿਕਾ ਥਾਰਾ ਬਾਰਾ ਯਾਕਾ ਥੰਨਾ ਲਾਰਾ ਬਾਰਾ। ਰੋਬੋਰੋ ਯੋਕੋਥੋ ਰੋਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਕਹੋ ਕਿ ਪਰਮੇਸ਼ਰ, ਸਾਮਰਥੀ ਪਰਮੇਸ਼ਰ, ਅੱਗ ਨਾਲ ਭਰੇ ਪਰਮੇਸ਼ਰ, ਖੁਦਾਵੰਦ ਯਹੋਵਾ ਪਰਮੇਸ਼ਰ, ਬਦਲਾ ਲੈਣ ਵਾਲੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦਾ ਹਰ ਇੱਕ ਉਹ ਆਤਮਾ ਜੋ ਮੇਰੇ ਘਰ ਦੇ ਵਿੱਚ ਕਲੇਸ਼ ਨੂੰ ਪੈਦਾ ਕਰਦਾ, ਲੜਾਈਆਂ ਝਗੜੇ ਪੈਦਾ ਕਰਦਾ, ਮਿਸਅੰਡਰਸਟੈਂਡਿੰਗ ਕ੍ਰੀਏਟ ਕਰਦਾ ਸਾਡੇ ਬੱਚਿਆਂ ਵਿੱਚ, ਮੇਰੇ ਹਸਬੈਂਡ ਵਾਈਫ ਵਿੱਚ, ਮੇਰੇ ਬੱਚਿਆਂ ਵਿੱਚ, ਮੇਰੇ ਪਰਿਵਾਰ ਵਿੱਚ, ਮੇਰੀ ਮਿਨਿਸਟਰੀ ਵਿੱਚ, ਹਰ ਇੱਕ ਉਹ ਆਤਮਾ ਜੋ ਮਿਸਅੰਡਰਸਟੈਂਡਿੰਗ ਨੂੰ ਕ੍ਰੀਏਟ ਕਰਦਾ ਵਾ, ਕਲੇਸ਼ ਨੂੰ ਕ੍ਰੀਏਟ ਕਰਦਾ ਵਾ, ਹਰ ਇੱਕ ਉਹ ਗੰਦੀ ਆਤਮਾ ਦੇ ਉੱਤੇ ਜੋ ਮੇਰੇ ਘਰਾਂ ਪਰਿਵਾਰਾਂ ਦੇ ਉੱਤੇ ਲੜਾਈਆਂ ਝਗੜਿਆਂ ਨੂੰ ਲੈ ਕੇ ਆਉਂਦਾ, ਉਸ ਉੱਤੇ, ਗੰਦੀ ਆਤਮਾ ਦੇ ਉੱਤੇ ਹੋਲੀ ਗੋਸਟ ਫਾਇਰ, ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਕਲੇਸ਼ ਤੁਹਾਡੀਆਂ ਘਰਾਂ ਪਰਿਵਾਰਾਂ ਨੂੰ ਛੱਡ ਕੇ ਜਾਣ। ਤੁਹਾਡੀ ਲਾਈਫ ਦੇ ਵਿੱਚੋਂ ਹਰ ਮਿਸਅੰਡਰਸਟੈਂਡਿੰਗ ਦਾ ਆਤਮਾ ਆਊਟ ਹੋਵੇ। ਤੁਹਾਡੇ ਘਰਾਂ ਪਰਿਵਾਰਾਂ, ਤੁਹਾਡੀਆਂ ਮਿਨਿਸਟਰੀਆਂ ਚੋਂ ਹਰ ਮਿਸਅੰਡਰਸਟੈਂਡਿੰਗ ਦਾ ਆਤਮਾ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਰਮੇਸ਼ਰ ਦਾ ਗ੍ਰੇਸ ਤੁਹਾਡੀਆਂ ਲਾਈਫਾਂ 'ਚ ਐਂਟਰ ਕਰੇ। ਉਹਦੀ ਮਹਿਮਾਮਈ ਜੀਵਨ ਨੂੰ ਅੱਜ ਤੋਂ ਬਾਅਦ ਤੁਸੀਂ ਜੀਓ। ਇੱਕ ਗ੍ਰੇਟਨੈਸ ਜੋ ਪਰਮੇਸ਼ਰ ਵੱਲੋਂ ਆਉਂਦੀ, ਉਹ ਤੁਹਾਡੀਆਂ ਲਾਈਫਾਂ, ਤੁਹਾਡੇ ਘਰਾਂ ਪਰਿਵਾਰਾਂ, ਤੁਹਾਡੇ ਫਾਈਨੈਂਸ ਵਿੱਚ ਐਂਟਰ ਕਰੇ, ਐਂਟਰ ਕਰੇ, ਤੁਹਾਡੇ ਬੱਚਿਆਂ 'ਚ ਐਂਟਰ ਕਰੇ। ਉਹ ਗਲੋਰੀ ਪਰਮੇਸ਼ਰ ਵੱਲੋਂ ਆ ਜੋ ਤੁਹਾਡੀਆਂ ਲਾਈਫਾਂ, ਤੁਹਾਡੇ ਘਰਾਂ ਪਰਿਵਾਰਾਂ 'ਚ ਐਂਟਰ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ। ਖੁਦਾਵੰਦ ਖੁਦਾ, ਤੇਰਾ ਆਤਮਾ ਤੇਰੇ ਲੋਕਾਂ ਨੂੰ ਟੱਚ ਕਰੇ। ਹਰ ਰੋਗੀ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖ ਕੇ ਆਪਣੇ ਲੋਕਾਂ ਨੂੰ ਆਤਮਾ 'ਚ ਟੱਚ ਕਰੋ ਜੋ ਬਿਮਾਰੀਆਂ ਦੇ ਨਾਲ ਪੀੜਿਤ ਆ। ਪਰਮੇਸ਼ਵਰ ਦਾ ਆਤਮਾ ਉਹਨਾਂ ਨੂੰ ਟੱਚ ਕਰੇ, ਤੁਹਾਨੂੰ ਟੱਚ ਕਰੇ। ਹਰ ਬਿਮਾਰੀ, ਹਰ ਰੋਗ ਤੁਹਾਡੀਆਂ ਬੋਡੀਆਂ, ਤੁਹਾਡੇ ਘਰਾਂ ਪਰਿਵਾਰਾਂ ਚੋਂ ਮੈਂ ਸ਼ਾਪਿਤ ਘੋਸ਼ਿਤ ਕਰਦੀ ਹਾਂ। ਪ੍ਰਭੂ ਯੀਸ਼ੂ ਮਸੀਹ ਤੇਰੇ ਜੀਵਿਤ ਨਾਮ ਵਿੱਚ ਹਰ ਬਿਮਾਰੀ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ ਸ਼ਾਪਿਤ ਹੋਵੇ। ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Holy Ghost fire, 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 fire. ਹਰ ਬਿਮਾਰੀ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ, ਮੇਰੀ ਆਵਾਜ਼ ਨੂੰ ਸੁਣੋ, ਜਲ ਕੇ ਨਾਸ਼ ਹੋਵੇ, ਨਾਸ਼ ਹੋਵੇ, ਨਾਸ਼ ਹੋਵੇ, ਨਾਸ਼ ਹੋਵੇ, ਨਾਸ਼ ਹੋਵੇ, ਨਾਸ਼ ਹੋਵੇ। ਔਰ ਡਿਕਲੇਅਰ ਕਰੋ ਕਿ ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਾ, ਚੰਗੀ ਹੋ ਚੁੱਕੀ ਹਾਂ। ਮੇਰੇ ਪਰਿਵਾਰ ਦਾ ਇੱਕ ਇੱਕ ਜਨ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਾ, ਚੰਗੀ ਹੋ ਚੁੱਕੀ ਆ। ਪਰਮੇਸ਼ਰ ਖੁਦਾਵੰਦ, ਇਹ ਵਚਨ ਜਿਸ ਤਰ੍ਹਾਂ ਡਿਕਲੇਅਰ ਕਰ ਰਿਹਾ ਪਰਮੇਸ਼ਰ ਖੁਦਾਵੰਦ, ਇਹ ਵੱਡੀਆਂ ਗਵਾਹੀਆਂ ਦੇ ਨਾਲ ਖੜੇ ਹੋ ਜਾਣ। ਰਾਈਟ now ਤੇਰੀ ਚੰਗਿਆਈ ਦਾ ਆਤਮਾ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ, ਇਹਨਾਂ ਨੂੰ ਗ੍ਰੇਸ ਦੇਵੇ, ਤੇਰੀ ਔਰ ਲੈ ਕੇ ਜਾਵੇ। ਪਰਮੇਸ਼ਰ, ਤੇਰਾ ਰੂਹ ਇਹਨਾਂ ਨੂੰ ਸਾਰੇ ਬੰਧਨਾਂ ਤੋਂ ਛੁਡਾਵੇ। ਔਰ ਡਿਕਲੇਅਰ ਕਰੋ ਕਿ ਪਰਮੇਸ਼ਰ, ਤੇਰੇ ਵਚਨ ਦੇ ਵਿੱਚ ਲਿਖਿਆ, ਕੋਈ ਯਾਕੂਬ ਦੇ ਘਰਾਣੇ ਤੇ ਜਾਦੂ ਟੋਣਾ ਨਹੀਂ ਚੱਲਦਾ।
ਔਰ ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ, ਜਿੰਨਾ ਹੀ ਪਰਮੇਸ਼ਰ ਤੇਰੇ ਲੋਕ ਤੇਰੇ ਵਚਨ ਨੂੰ ਡਿਕਲੇਅਰ ਕਰ ਰਹੇ ਆ, ਹਰ ਇੱਕ ਉਹ ਜਾਦੂ ਟੋਣਾ ਜੋ ਜਨਰੇਸ਼ਨ ਟੂ ਜਨਰੇਸ਼ਨ, ਦਾਦਿਆਂ ਪੜਦਾਦਿਆਂ, ਮਾਤਾ ਪਿਤਾ ਦੇ ਘਰਾਨਿਆਂ ਚੋਂ ਪਰਮੇਸ਼ਰ ਇਹਨਾਂ ਦੀ ਲਾਈਫ ਦੇ ਉੱਤੇ ਪਰਮੇਸ਼ਰ ਕਾਰਿਆ ਕਰ ਰਿਹਾ ਪਰਮੇਸ਼ਰ, ਇਹਨਾਂ ਦੇ ਬੱਚਿਆਂ ਦੇ ਵਿੱਚ, ਇਹਨਾਂ ਦੀ ਮੈਰਿਡ ਲਾਈਫ ਦੇ ਵਿੱਚ, ਇਹਨਾਂ ਦੇ ਫਾਈਨੈਂਸ, ਇਹਨਾਂ ਦੀ ਸਿਹਤ ਵਿੱਚ ਪਰਮੇਸ਼ਰ, ਇਹਨਾਂ ਦੀ ਜੌਬ ਦੇ ਵਿੱਚ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੇ ਆਨੰਦ, ਇਹਨਾਂ ਦੀ ਸ਼ਾਂਤੀ ਵਿੱਚ ਜਿੰਨੇ ਜਾਦੂ ਟੋਣੇ ਕੰਮ ਕਰ ਰਹੇ ਪਿਤਾ, ਹਰ ਇੱਕ ਉਹ ਜਾਦੂ ਟੋਣੇ ਨੂੰ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸ਼ਾਪਿਤ ਘੋਸ਼ਿਤ ਕਰਦੀ ਹਾਂ। ਹਰ ਪਿਤਾ ਜਾਦੂ ਟੋਣੇ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ। ਉਹ ਜਾਦੂ ਟੋਣਾ ਜਿੱਥੋਂ ਆਇਆ ਉੱਥੇ ਵਾਪਸ ਜਾਵੇ, ਉਹ ਵਾਪਸ ਜਾਵੇ, ਵਾਪਸ ਜਾਵੇ, ਵਾਪਸ ਜਾਵੇ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਪਿਤਾ, ਇਹ ਯਾਕੂਬ ਦੇ ਘਰਾਨੇ ਵਿੱਚੋਂ ਇਹਨਾਂ ਤੇ ਕੋਈ ਵੀ ਜਾਦੂ ਟੋਣਾ ਜੋ ਚੱਲ ਰਿਹਾ ਪਰਮੇਸ਼ਰ, ਜੋ ਕਾਰਿਆ ਕਰ ਰਿਹਾ, ਅੱਜ ਉਹਨੂੰ ਮੈਂ ਸ਼ਾਪਿਤ ਕਰਦੀ ਹਾਂ। ਕਹੋ ਕਿ ਪਰਮੇਸ਼ਰ, ਮੈਂ ਯਾਕੂਬ ਦੇ ਘਰਾਨੇ ਚੋਂ, ਮੇਰੇ ਘਰ ਪਰਿਵਾਰ ਤੇ ਮੇਰੇ ਫੈਮਿਲੀ ਮੈਂਬਰਸ ਤੇ ਕੋਈ ਜਾਦੂ ਟੋਣਾ ਕਾਰਿਆ ਨਾ ਕਰ ਪਾਵੇਗਾ। ਐ ਡੈਵਲ, ਆਪਣੇ ਸ਼ੈਤਾਨੀ ਹੱਥ ਨੂੰ ਚੱਕ। ਐ ਡੈਵਲਿਸ਼ ਪਰਸਨ, ਆਪਣੇ ਸ਼ੈਤਾਨੀ ਹੱਥਾਂ ਨੂੰ ਚੱਕੋ ਔਰ ਨਿਕਲੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਤੁਹਾਨੂੰ ਕਮਾਂਡ ਕਰਦਾ, ਕਮਾਂਡ ਕਰਦੀ, ਕਹੋ ਕਿ ਮੈਂ ਤੁਹਾਡੀ ਆਪਣੀ ਲਾਈਫ ਚੋਂ, ਆਪਣੇ ਪਰਿਵਾਰ ਚੋਂ ਤੁਹਾਨੂੰ ਆਊਟ ਕਰਦਾ, ਆਊਟ ਕਰਦਾ, ਆਊਟ ਕਰਦਾ, ਆਊਟ ਕਰਦੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡਾ ਕੋਈ ਅਧਿਕਾਰ ਨਹੀਂ ਹੈ ਸਾਡੀਆਂ ਜ਼ਿੰਦਗੀਆਂ, ਸਾਡੇ ਘਰਾਂ ਪਰਿਵਾਰਾਂ 'ਚ। ਅਸੀਂ ਯੀਸ਼ੂ ਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਹਾਂ, ਉਹਦੇ ਲਹੂ ਬਹਾਉਣ ਨਾਲ ਖਰੀਦੇ ਜਾ ਚੁੱਕੇ ਹਾਂ, ਉਹਦੇ ਸੁਸਮਾਚਾਰ ਨਾਲ ਅਸੀਂ ਅਮੀਰ ਹੋ ਚੁੱਕੇ ਹਾਂ। ਕੋਈ ਗਰੀਬੀ, ਕੋਈ ਲਾਚਾਰੀ, ਕੋਈ ਕਰਜ਼ਾ ਸਾਡੀ ਲਾਈਫ ਦਾ ਹਿੱਸਾ ਨਹੀਂ, ਤਾਂ ਸਾਡੇ ਪਰਿਵਾਰਾਂ ਦਾ ਹਿੱਸਾ ਨਹੀਂ ਆ। ਲਾਰਡ, ਮੈਂ ਤੇਰੇ ਲੋਕਾਂ ਨੂੰ ਬਲੈਸ ਘੋਸ਼ਿਤ ਕਰਦੀ ਹਾਂ ਔਰ ਮੈਂ ਫੇਥ ਕਰਦੀ ਖੁਦਾਵੰਦ, ਤੇਰੇ ਨਾਮ 'ਚ ਕੀਤੀਆਂ ਪ੍ਰਾਰਥਨਾਵਾਂ, ਤੇਰੇ ਨਾਮ 'ਚ ਕੀਤੀ ਮਿਹਨਤ ਕਦੀ ਫਲ ਵਿਅਰਥ ਨਹੀਂ ਜਾਂਦੀ ਪਰਮੇਸ਼ਰ। ਇਹ ਫਲਵੰਤ ਹੋਣਗੇ। ਇਹ ਉਹ ਬਿਰਛ ਆ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਏ, ਜੋ ਰੁੱਤ ਸਿਰ ਆਪਣਾ ਫਲ ਦਿੰਦੇ ਔਰ ਇਹ ਬਿਗ ਬਿਗ ਟੈਸਟਮਨੀਜ਼ ਦੇ ਨਾਲ ਪਰਮੇਸ਼ਰ ਇਹ ਵਾਪਸ ਆਉਣਗੇ, ਆਪਣੇ ਵੱਡੇ ਫਲਾਂ ਦੇ ਨਾਲ ਵਾਪਸ ਆਉਣਗੇ ਪਿਤਾ। ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਤੇਰੇ ਲਹੂ 'ਚ ਛੁਪਾਉਣੀ ਆ। ਅੱਜ ਦਾ ਇਹਨਾਂ ਦਾ ਹਰ ਇੱਕ ਕੰਮ ਪਰਮੇਸ਼ਰ ਤੇਰੇ ਨਾਮ ਦੇ ਵਿੱਚ ਬਰਕਤ ਦਾ ਕਾਰਨ ਬਣੇ। ਇਹਨਾਂ ਦੇ ਆਉਣਾ ਜਾਣਾ ਮੁਬਾਰਕ ਹੋਵੇ, ਬਲੈਸ ਹੋਵੇ ਪਿਤਾ। ਤੂੰ ਇਹਨਾਂ ਦੇ ਅੰਦਰ ਬਾਹਰ ਆਉਣ ਜਾਣ ਦੀ ਰਖਵਾਲੀ ਕਰਦਾ ਪਰਮੇਸ਼ਰ। ਖੁਦਾਵੰਦ, ਤੂੰ ਇਹਨਾਂ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ, ਤੇ ਇਹਨਾਂ ਦੀ ਰੱਖਿਆ ਤੇਰੇ ਵੱਲੋਂ ਆਵੇ ਖੁਦਾਵੰਦ ਖੁਦਾ। ਤੇਰੇ ਦੂਤ ਇਹਨਾਂ ਦੇ ਅੰਗ ਸੰਗ ਹੋ ਜਾਣ। ਹਰ ਬੈਡ ਨਿਊਜ਼ ਨੂੰ ਮੈਂ ਕੈਂਸਲ ਕਰਦੀ, ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ, ਡੈਥ ਦੀ ਗੰਦੀ ਆਤਮਾ ਨੂੰ ਮੈਂ ਕੈਂਸਲ ਕਰਦੀ ਹਾਂ ਪਰਮੇਸ਼ਰ। ਤੇਰੇ ਲਹੂ 'ਚ ਇਹਨਾਂ ਦੀਆਂ ਗੱਡੀਆਂ, ਇਹਨਾਂ ਦੇ ਵਾਹੀਕਲਸ, ਇਹਨਾਂ ਦੇ ਕਾਰੋਬਾਰ, ਇੱਕ ਇੱਕ ਕੰਮ, ਇਹਨਾਂ ਦੇ ਹੱਥਾਂ ਦੇ ਕੰਮ ਤੇਰੇ ਲਹੂ 'ਚ ਛੁਪਾਉਂਦੀ ਹਾਂ। ਇਹਨਾਂ ਦੇ ਬੱਚਿਆਂ ਦਾ ਬਾਹਰ ਆਉਣਾ ਜਾਣਾ ਮੁਬਾਰਕ ਹੋਵੇ, ਇਹਨਾਂ ਦੇ ਪਰਿਵਾਰਾਂ ਦਾ ਬਾਹਰ ਆਉਣਾ ਜਾਣਾ ਮੁਬਾਰਕ ਹੋਵੇ। ਬਲੈਸ ਕਰ ਪਿਤਾ। ਹਰ ਵਿਰੋਧੀ ਦੀ ਚਾਲ ਨੂੰ ਮੈਂ ਕੈਂਸਲ ਕਰਦੀ ਹਾਂ, ਹਰ ਵੈਰੀ ਦੇ ਹਥਿਆਰ ਮੈਂ ਕੈਂਸਲ ਕਰਦੀ ਹਾਂ। ਸੋ ਸਭ ਜਣ ਆਪਣੇ ਹੱਥਾਂ ਨੂੰ ਉਠਾ ਕੇ ਅੱਜ ਦੀ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦਾ ਧੰਨਵਾਦ ਕਰਨਾ ਸ਼ੁਰੂ ਕਰੋ।
Thank you, Jesus, thank you, Jesus, thank you, Jesus. ਧੰਨਵਾਦ ਪਰਮੇਸ਼ਰ ਤੇਰੀ ਬਿਊਟੀਫੁਲ ਪ੍ਰੈਜ਼ੈਂਸ ਲਈ। ਸੋ ਸਭ ਜਨ ਵਿਸ਼ਵਾਸ ਕਰਨਾ ਕਿ ਜਿੰਨੀਆਂ ਪ੍ਰਾਰਥਨਾਵਾਂ ਅਸੀਂ ਕਰ ਰਹੇ ਹਾਂ, ਉਹਦੇ ਨਾਮ 'ਚ ਕੀਤੀ ਮਿਹਨਤ ਵਿਅਰਥ ਨਹੀਂ ਆ। ਫੇਥ ਦੇ ਨਾਲ ਇਹਨਾਂ ਸਾਰੀਆਂ ਪ੍ਰਾਰਥਨਾ ਨੂੰ ਰਿਸੀਵ ਕਰਨਾ, ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਬਣੇ ਰਹਿਣਾ ਔਰ ਜੋ ਉਹਦੀ ਪ੍ਰੈਜ਼ੈਂਸ ਦੇ ਵਿੱਚੋਂ ਤੁਸੀਂ ਲੈ ਕੇ ਜਾਂਦੇ ਹੋ, ਉਹਦੀ ਰੱਖਿਆ ਕਰਨੀ, ਉਸ ਮਸਹ ਦੀ ਰੱਖਿਆ ਕਰਨੀ, ਹਰ ਪਾਪ ਤੋਂ ਬਚ ਕੇ ਰਹਿਣਾ, ਹਰ ਬੁਰਾਈ ਤੋਂ ਦੂਰ ਭੱਜਣਾ, ਹਰ ਵਿਭਚਾਰ ਤੋਂ ਦੂਰ ਭੱਜਣਾ। ਜਿਸ ਤਰ੍ਹਾਂ ਯੂਸਫ ਨੇ ਉਸ ਵਿਭਚਾਰ ਨੂੰ ਕੀਤਾ ਨਹੀਂ, ਬਲਕਿ ਉਸ ਤੋਂ ਭੱਜਿਆ ਔਰ ਪਰਮੇਸ਼ਰ ਦੇ ਗ੍ਰੇਸ ਨੂੰ ਉਹਨੇ ਲਿਆ, ਉਹਦੀ ਗਲੋਰੀ ਨੂੰ ਪਰਮੇਸ਼ਰ ਨੇ ਉਹਦੀ ਲਾਈਫ ਦੇ ਉੱਤੇ ਦਿੱਤਾ, ਕਿਉਂਕਿ ਉਹਨੇ ਹਰ ਪਾਪ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਿਆ। ਸੋ ਤੁਸੀਂ ਵੀ ਅੱਜ ਦੇ ਔਰ ਆਪਣੇ ਜੀਵਨ ਦੇ ਵਿੱਚ, ਅੱਜ ਦੇ ਦਿਨ ਦੇ ਵਿੱਚ, ਆਪਣੀ ਲਾਈਫ ਦੇ ਹਰ ਹਿੱਸੇ ਦੇ ਵਿੱਚ ਹਰ ਪਾਪ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ, ਆਪਣੇ ਬੱਚਿਆਂ ਦੀ ਪਰਮੇਸ਼ਰ ਅੱਗੇ ਗ੍ਰੇਸ ਮੰਗਣਾ ਕਿ ਸਾਡੇ ਬੱਚੇ, ਸਾਡੇ ਪਰਿਵਾਰ ਹਰ ਪਾਪ ਤੋਂ ਬਚ ਕੇ ਰਹਿਣ, ਤਾਂ ਕਿ ਪਰਮੇਸ਼ਰ ਦੀ ਗਲੋਰੀ, ਉਹਦੀ ਮਹਿਮਾ ਤੁਹਾਡੇ ਘਰਾਂ ਪਰਿਵਾਰਾਂ 'ਚ ਕਾਰਿਆ ਕਰ ਸਕੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ, ਆਮੀਨ, ਆਮੀਨ।